ਦੇਸ਼ ਅੰਦਰ ਨਰਿੰਦਰ ਮੋਦੀ ਦੇ ਉਭਾਰ ਸਮੇਂ ਭਾਰਤੀ ਜਨਤਾ ਪਾਰਟੀ ਨੇ ਇੱਕ ਨਾਅਰਾ ਦਿੱਤਾ ਸੀ, ਇੱਕ ਸੀ congress. ਇਸ ਤੋਂ ਭਾਵ ਸੀ ਕਿ ਦੇਸ਼ ਦੀ ਸਭ ਤੋਂ ਪੁਰਾਣੀ ਪਾਰਟੀ ਜਲਦ ਖਤਮ ਹੋ ਜਾਏਗੀ। ਪੰਜਾਬ ਅੰਦਰ ਹੁਣ ਇਹੋ ਗੱਲ ਆਮ ਆਦਮੀ ਪਾਰਟੀ ਨੂੰ ਲੈ ਕੇ ਕਹੀ ਜਾਣ ਲੱਗੀ ਹੈ। ਅਸੀਂ ਭਾਵੇਂ ਇਸ ਗੱਲ ਨਾਲ ਸਹਿਮਤ ਨਹੀਂ ਕਿ ਕਦੇ ਇਹ ਪਾਰਟੀਆਂ ਖਤਮ ਹੋ ਜਾਣਗੀਆਂ, ਪਰ ਜੇ ਗੱਲ ਚੱਲੀ ਹੈ ਤਾਂ ਕਿਸੇ ਗੱਲ ਕਰਕੇ ਹੀ ਚੱਲੀ ਹੈ। ਅਸਲ ਵਿੱਚ ਇਹ ਗੱਲ ਇਹਨਾਂ ਪਾਰਟੀਆਂ ਦੇ ਆਗੂਆਂ ਦੀ ਕਾਰਗੁਜ਼ਾਰੀ ਕਰਕੇ ਕਹੀ ਜਾਣ ਲੱਗੀ। ਇਹ ਗੱਲ ਕਹਿਣ ਵਾਲੇ ਵੀ ਜਾਣਦੇ ਨੇ ਕਿ ਅਜਿਹਾ ਹੋਣਾ ਨਹੀਂ, ਪਰ ਉਹਨਾਂ ਲੋਕਾਂ ਤੱਕ ਇਹ ਗੱਲ ਪਹੁੰਚਦੀ ਕਰ ਦਿੱਤੀ ਹੈ। ਦੇਖਿਓ ਦੋਹਾਂ ਪਾਰਟੀਆਂ ਦੇ ਭਲੇਮਾਣਸੋ, ਤੁਸੀਂ ਕਿਤੇ ਇਸ ਨੂੰ ਸੱਚ ਨਾ ਕਰ ਦਿਖਾਇਓ। congress ਅਤੇ ਆਮ ਆਦਮੀ ਪਾਰਟੀ ਦੋਵੇਂ ਧਰਨੇ ਦੇ ਰਹੀਆਂ ਨੇ। ਕਾਹਦੇ ਲਈ? ਲੋਕਾਂ ਲਈ ਜਾਂ ਪੰਜਾਬ ਲਈ? ਚੰਡੀਗੜ੍ਹ ਪੰਜਾਬ ਨੂੰ ਦਿਵਾਉਣ ਲਈ ਜਾਂ ਪੰਜਾਬ ਦੇ ਪਾਣੀਆਂ ਲਈ? ਨਾ ਜੀ ਨਾ, ਪੰਜਾਬ ਅਤੇ ਪੰਜਾਬੀਆਂ ਦੀ ਕਿਸੇ ਮੰਗ ਮਨਵਾਉਣ ਲਈ ਇਹ ਧਰਨੇ ਨਹੀਂ ਲੱਗ ਰਹੇ। ਇੱਕ ਪਾਰਟੀ ਆਪਣੇ ਆਗੂ ਖਿਲਾਫ ਪਰਚਾ ਦਰਜ ਹੋਣ ਉੱਤੇ ਤੜਫ ਉੱਠੀ ਅਤੇ ਧਰਨਾ ਲਾ ਦਿੱਤਾ। ਫਿਰ ਹਾਕਮ ਧਿਰ ਆਮ ਆਦਮੀ ਪਾਰਟੀ ਕਿਉਂ ਧਰਨਾ ਲਾ ਰਹੀ ਹੈ, ਲੋਕਾਂ ਨੂੰ ਸਮਝ ਨਹੀਂ ਆ ਰਿਹਾ। ਇਸ ਸੱਤਾਧਾਰੀ ਪਾਰਟੀ ਦਾ ਕਹਿਣਾ ਹੈ ਕਿ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਪੰਜਾਬ ਦੀ ਅਮਨ ਸ਼ਾਂਤੀ ਭੰਗ ਕਰ ਦਿੱਤੀ ਅਤੇ ਉਹਨਾਂ ਦੇ ਸਬੰਧ ਦੇਸ਼ ਵਿਰੋਧੀ ਤਾਕਤਾਂ ਤੇ ਗੁਆਂਢੀ ਮੁਲਕ ਨਾਲ ਨੇ। ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ aman arora ਸਮੇਤ ਹੋਰ ਮੰਤਰੀਆਂ ਅਤੇ ਸੀਨੀਅਰ ਆਗੂਆਂ ਨੇ mohali ਵਿੱਚ ਧਰਨਾ ਲਾਇਆ। ਪੁੱਛਣ ਵਾਲਾ ਹੋਵੇ ਬਈ ਤੁਹਾਡੀ ਸਰਕਾਰ ਹੈ, ਚੁੱਕ ਕੇ ਬਾਜਵਾ ਨੂੰ ਅੰਦਰ ਦੇ ਦਿਓ ਜੇਕਰ ਇਹ ਗੱਲ ਸਹੀ ਹੈ। ਅਮਨ ਸ਼ਾਂਤੀ ਭੰਗ ਕਰਨਾ ਤੇ ਦੇਸ਼ ਵਿਰੋਧੀ ਤਾਕਤਾਂ ਨਾਲ ਹੱਥ ਮਿਲਾਉਣਾ ਸੰਗੀਨ ਜੁਰਮ ਹੈ। ਜੇ ਕੋਈ ਜੁਰਮ ਕਰਦਾ, ਜੇ ਕੋਈ ਦੇਸ਼ ਧਰੋਹ ਦਾ ਕੰਮ ਕਰਦਾ ਤਾਂ ਕਰੋ ਕਾਨੂੰਨੀ ਕਾਰਵਾਈ, ਕਿਸ ਨੇ ਰੋਕਿਆ? ਆਮ ਲੋਕਾਂ ਨੇ ਇਸ ਤੋਂ ਕੀ ਲੈਣਾ? ਲੋਕਾਂ ਨੂੰ ਨਾ ਬਾਜਵਾ ਨਾਲ ਮਤਲਬ ਹੈ, ਨਾ ਹੀ ਉਹਨਾਂ ਦੇ ਬਿਆਨ ਨਾਲ, ਨਾ ਹੀ ਤੁਹਾਡੇ ਧਰਨੇ ਨਾਲ। ਪਰ ਅਸੀਂ ਤਾਂ ਬਸ ਸਿਆਸਤ ਚਮਕਾਉਣੀ ਹੈ। ਕਦੇ ਕੋਈ ਸੱਤਾਧਾਰੀ ਪਾਰਟੀ ਮੰਗ ਮਨਵਾਉਣ ਲਈ ਧਰਨਾ ਲਾਉਂਦੀ ਦੇਖੀ? ਇਹ ਬਦਲਾਅ ਹੀ ਬਦਲਾਅ ਵਾਲੀ ਪਾਰਟੀ ਨੇ ਕਰ ਦਿਖਾਇਆ ਹੈ। congress ਨੇ ਵੀ ਆਮ ਆਦਮੀ ਪਾਰਟੀ ਦੇ ਰਾਜ ਵਿੱਚ ਕਦੇ ਲੋਕਾਂ ਲਈ ਧਰਨਾ ਨਹੀਂ ਲਾਇਆ, ਕਦੇ ਪੰਜਾਬ ਦੇ ਹੱਕਾਂ ਲਈ ਸੜਕਾਂ ਉੱਤੇ ਧੁੱਪ ਵਿੱਚ ਨਹੀਂ ਬੈਠੇ ਇਹ ਕਾਂਗਰਸੀ। ਬਾਜਵਾ ਤੇ ਕਾਂਗਰਸੀਆਂ ਨੂੰ ਵੀ ਡਰਨਾ ਨਹੀਂ ਚਾਹੀਦਾ, ਸਗੋਂ ਜੇਲ੍ਹਾਂ ਭਰਨ ਲਈ ਤਿਆਰ ਰਹਿਣਾ ਚਾਹੀਦਾ ਹੈ। ਜਾਂ ਫਿਰ ਜੇਲ੍ਹ ਜਾਣ ਤੋਂ ਡਰ ਲੱਗਦਾ ਹੈ ਕਿਉਂਕਿ ਅੰਦਰ ਆਹ ਸ਼ਾਹੀ ਜ਼ਿੰਦਗੀ ਨਹੀਂ ਮਿਲਣੀ। ਪਰ ਇੱਕ ਗੱਲ ਚੰਗੀ ਹੋਈ, ਇਸ ਨਾਲ ਕਾਂਗਰਸੀਆਂ ਨੂੰ ਮੁੱਖ ਮੰਤਰੀ ਭਗਵੰਤ ਮਾਨ ਦਾ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਹੈ ਕਿ ਇੱਕ ਵਾਰੀ ਸਹੀ ਪੰਜਾਬ congress ਇਕਜੁੱਟਤਾ ਨਜ਼ਰ ਆਈ। ਹੁਣ ਗੰਭੀਰ ਸਵਾਲ ਇਹ ਹੈ ਕਿ ਇਹਨਾਂ ਧਰਨਿਆਂ ਨਾਲ ਹਾਸਲ ਕੀ ਹੋਏਗਾ? ਕਹਿਣ ਵਾਲੇ ਤਾਂ ਇਹ ਵੀ ਕਹੀ ਜਾਂਦੇ ਨੇ ਕਿ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਸਰਕਾਰ ਦੀ 3 ਸਾਲਾਂ ਦੀ ਕਾਰਗੁਜ਼ਾਰੀ ਤੋਂ ਪੰਜਾਬੀ ਖੁਸ਼ ਨਹੀਂ। ਪਾਰਟੀ ਅਤੇ ਸਰਕਾਰ ਦੀ ਹਰ ਮੁਹਿੰਮ ਜਾਂ ਤਾਂ ਪੁੱਠੀ ਪੈ ਜਾਂਦੀ ਹੈ ਜਾਂ ਠੰਡੀ, ਗੱਲ ਬਣ ਨਹੀਂ ਰਹੀ। ਨਸ਼ਿਆਂ ਖਿਲਾਫ ਮੁਹਿੰਮ ਵਿੱਢਣ ਮਗਰੋਂ ਸਿੱਖਿਆ ਕ੍ਰਾਂਤੀ ਦਾ ਵੀ ਜਲੂਸ ਨਿਕਲਦਾ ਨਜ਼ਰ ਆ ਰਿਹਾ ਹੈ। ਵੈਸੇ ਤੁਹਾਨੂੰ ਯਾਦ ਹੀ ਹੋਣਾ ਕਿ ਇਹ ਦੋਵੇਂ ਪਾਰਟੀਆਂ ਲੋਕ ਸਭਾ ਚੋਣਾਂ ਸਮੇਂ ਗੱਠਜੋੜ ਕਰਕੇ ਸੀਟਾਂ ਵੰਡ ਕੇ ਚੋਣਾਂ ਵੀ ਲੜ ਚੁੱਕੀਆਂ ਨੇ। ਚਰਚਾ ਤਾਂ ਪ੍ਰਤਾਪ ਸਿੰਘ ਬਾਜਵਾ ਦੀ ਆਮ ਆਦਮੀ ਪਾਰਟੀ ਦੇ ਆਗੂਆਂ ਨਾਲ ਗੁਪਤ ਮੀਟਿੰਗ ਦੀ ਵੀ ਗਰਮ ਹੈ ਕਿ ਇਹ ਸਭ ਪੰਜਾਬੀਆਂ ਦਾ ਧਿਆਨ ਅਸਲ ਮੁੱਦਿਆਂ ਤੋਂ ਭਟਕਾਉਣ ਲਈ ਕੀਤਾ ਜਾ ਰਿਹਾ ਹੈ ਕਿ ਇਹ ਦੋਵੇਂ ਪਾਰਟੀਆਂ ਰਲੀਆਂ ਹੋਈਆਂ ਨੇ।
congress ਅਤੇ ਆਮ ਆਦਮੀ ਪਾਰਟੀ ਦੋਹਾਂ ਨੂੰ ਸਮਝ ਲੈਣਾ ਚਾਹੀਦਾ ਕਿ ਲੋਕਾਂ ਨੂੰ ਬੇਵਕੂਫ ਸਮਝਣ ਅਤੇ ਬਣਾਉਣਾ ਛੱਡ ਕੇ ਕੰਮ ਕਰਨ, ਨਹੀਂ ਤਾਂ ਇਹਨਾਂ ਨੂੰ ਲੋਕਾਂ ਨੇ ਕਦੇ ਮਾਫ ਨਹੀਂ ਕਰਨਾ। ਇਹ ਭੁਲੇਖਾ ਵੀ ਬਿਲਕੁਲ ਨਹੀਂ ਰੱਖਣਾ ਚਾਹੀਦਾ ਕਿ ਲੋਕਾਂ ਕੋਲ ਕਿਹੜਾ ਕੋਈ ਬਦਲ ਹੈ, ਸਮਾਂ ਬਦਲਦੇ ਵੀ ਸਮਾਂ ਨਹੀਂ ਲੱਗਦਾ। bjp ਤਾਂ ਪਹਿਲਾਂ ਹੀ ਦਾਅ ਉੱਤੇ ਬੈਠੀ ਹੈ। ਅਗਲੇ ਸਾਲ ਡੇਢ ਸਾਲ ਵਿੱਚ ਜੇਕਰ ਇਹੋ ਹਾਲ ਰਿਹਾ ਤਾਂ ਸਿਆਸੀ ਹਾਲਾਤਾਂ ਦਾ ਫਾਇਦਾ ਵੀ bjp ਨੂੰ ਹੀ ਮਿਲਣਾ ਹੈ। ਇਸ ਮੁੱਦੇ ਉੱਤੇ ਪੰਜਾਬ ਭਾਜਪਾ ਦੇ ਪ੍ਰਧਾਨ sunil jakhar ਨੇ ਵੀ ਕੁਝ ਇਸੇ ਤਰ੍ਹਾਂ ਦਾ ਪ੍ਰਗਟਾਵਾ ਕੀਤਾ ਹੈ।
झूठों ने झूठों से कहा है कि सच बोलो, सरकार का हुक्म हुआ है कि सच बोलो। ਮੈਂ ਤਾਂ ਸੁਣਿਆ ਸੀ ਵੀ ਝੂਠ ਦੇ ਪੈਰ ਨਹੀਂ ਹੁੰਦੇ, ਪਰ ਇੱਕ ਝੂਠ ਨੇ 3 ਦਿਨਾਂ ਤੋਂ ਪੰਜਾਬ ਨੂੰ ਵਖਤ ਪਾ ਰੱਖਿਆ। ਸਾਰੇ ਪੰਜਾਬ ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਾਜਵਾ ਸਾਹਿਬ ਨੂੰ ਬਿਲਕੁਲ ਪਤਾ ਹੈ, ਬਾਜਵਾ ਸਾਹਿਬ ਤਾਂ ਖੈਰ ਬਾਜਵਾ ਸਾਹਿਬ ਦੀ ਆਪ ਛੱਡਿਆ ਸਾਰਾ ਕੁਝ ਘੜ ਕੇ ਤੋਰਤੀ ਉਹਨਾਂ ਨੇ, ਅਖਬਾਰ ਪੜ੍ਹ ਕੇ ਤੇ ਉਹਨਾਂ ਨੇ ਆਪਣੇ ਨਾਮ ਤੋਂ ਇੱਕ ਖਬਰ ਤੋਰਤੀ ਵੀ ਇੰਨੇ ਬੰਮ ਆਏ ਹੈ। ਬਿਲਕੁਲ ਪਤਾ ਹੈ ਬਾਜਵਾ ਸਾਹਿਬ ਨੂੰ ਉਹਨਾਂ ਕੋਲ ਕੋਈ ਇਨਫੋਰਮੇਸ਼ਨ ਨਹੀਂ। ਤੇ ਉਸ ਤੋਂ ਵੱਡੀ ਗੱਲ ਹੈ, ਚੀਫ ਮਿਨਿਸਟਰ ਨੂੰ ਪਤਾ ਹੈ ਕਿ ਬਾਜਵਾ ਸਾਹਿਬ ਕੋਲ ਕੋਈ ਇਨਫੋਰਮੇਸ਼ਨ ਹੈ ਨਹੀਂ। ਤਾਂ ਚੀਫ ਮਿਨਿਸਟਰ ਸਾਰੇ ਪੰਜਾਬ ਨੂੰ ਪਤਾ ਵੀ ਅੱਜ ਬਾਜਵਾ ਸਾਹਿਬ ਨੇ ਆਪਣੀ ਕ੍ਰੈਡੀਬਿਲਿਟੀ, ਆਪਣੀ ਭਰੋਸੇਮੰਦਗੀ ਇਸ ਕਦਰ ਤੇ ਲਿਆ ਵੀ ਜੋ ਕਿਤੇ ਬਾਜਵਾ ਸਾਹਿਬ ਕਿਸੇ ਦਿਨ ਝੂਠ ਸੱਚ ਵੀ ਬੋਲਣਗੇ ਤਾਂ ਕਿਸੇ ਨੇ ਸੱਚ ਨਹੀਂ ਮੰਨਣਾ। ਉਸੇ ਤਰ੍ਹਾਂ ਜਿਹੜੇ congress ਵਾਲੇ ਅੱਜ ਬਾਜਵਾ ਸਾਹਿਬ ਦੇ ਹੱਕ 'ਚ ਨਿਤਰੇ ਸੜਕਾਂ ਦੇ ਉੱਤੇ ਬੜੇ ਤਿੱਖੇ ਹੋਏ ਫਿਰਦੇ ਆ, ਉਹਨਾਂ ਨੂੰ ਪਤਾ ਹੈ ਬਾਜਵਾ ਸਾਹਿਬ, ਉਹ ਤਾਂ ਖੁਦ ਕਹਿੰਦੇ ਸੀ ਵੀ ਇਹ ਤਾਂ ਸ਼ਗੂਫੇ ਛੱਡਣ ਵਾਲੇ ਲੀਡਰ ਹੈ। ਉਹਨਾਂ ਨੂੰ ਪਤਾ ਵੀ ਕੋਈ ਇਹਨਾਂ ਕੋਲ ਕੋਈ ਇਨਫੋਰਮੇਸ਼ਨ ਹੈ ਨਹੀਂ, ਐਵੇਂ ਇੱਕ ਗੋਡੇ ਤੇ ਘੜ ਕੇ ਇਹਨਾਂ ਨੇ ਤੋਰਤੀ। ਪਰ ਸਾਰੇ ਪੰਜਾਬ ਨੂੰ ਤਾਂ ਵਖਤ ਪਿਆ ਸਭ 3 ਦਿਨਾਂ ਤੋਂ ਆਹੀ ਲੱਲਾ ਲਾ ਹੋਈ ਖੜੀ ਹੈ ਪੰਜਾਬ 'ਚ, 55 ਬੰਮ ਆ ਗਏ ਜੀ, ਕੋਈ ਗੁੰਮ ਗਏ ਜੀ, ਕੁਝ ਚੱਲ ਗਏ ਜੀ। ਉਹ ਕਿਉਂ ਰਿਹਾ? ਕਿਉਂਕਿ ਬਾਜਵਾ ਸਾਹਿਬ ਨੇ ਆਪਣੀ ਸ਼ਖਸੀਅਤ ਇਸ ਕਿਸਮ ਦੀ ਬਣਾ ਲਈ ਵੀ ਅੱਜ ਆਪਣੇ ਆਪ ਨੂੰ ਆਖਰੀ ਉਸ ਪੜਾਅ ਦੇ ਅੰਦਰ ਲੱਗ ਰਿਹਾ ਵੀ ਮੇਰੇ ਹੱਥੋਂ ਚੀਫ ਮਿਨਿਸਟਰੀ ਜਾ ਰਹੀ ਹੈ ਤੇ ਕਿਸੇ ਨਾ ਕਿਸੇ ਤਰ੍ਹਾਂ ਮੈਂ ਆਪਣਾ news ਦੇ ਅੰਦਰ, ਖਬਰਾਂ ਦੇ ਅੰਦਰ ਮੇਰਾ ਬਣਿਆ ਰਵੇ। ਉਹਨਾਂ ਦਾ ਐਟੀਟਿਊਡ ਤਾਂ ਹੈ ਬਦਨਾਮ ਹੁਏ ਤਾਂ ਕਿਆ ਹੁਏ, ਨਾਮ ਤਾਂ ਹੋ ਗਿਆ। 3 ਦਿਨਾਂ ਤੋਂ ਖਬਰਾਂ ਚੱਲ ਰਹੀਆਂ ਜੀ, ਬਾਜਵਾ ਸਾਹਿਬ ਨੇ ਬਿਆਨ ਦੇ ਦਿਏ ਜੀ, ਬਾਜਵਾ ਸਾਹਿਬ ਕੋ ਪੁਲਿਸ ਆ ਗਈ ਜੀ, ਬਾਜਵਾ ਸਾਹਿਬ ਕੋ ਸਮਨ ਹੋ ਗਿਆ ਜੀ, ਬਾਜਵਾ ਸਾਹਿਬ ਕੋ ਵਕੀਲ ਆ ਗਿਆ ਜੀ। ਉਸੇ ਤਰ੍ਹਾਂ ਹੀ ਭਗਵੰਤ ਮਾਨ ਜੀ ਨੂੰ ਮੌਕਾ ਲੱਗਿਆ ਵੀ ਕਈ ਦਿਨਾਂ ਤੋਂ ਲੋਕ ਭੁੱਲ ਗਏ ਸੀ ਵੀ ਮਨੋਜ ਸਿਸੋਦੀਆ ਜੀ ਜਾਂ ਕੇਜਰੀਵਾਲ ਸਾਹਿਬ ਪੰਜਾਬ ਦੇ ਮੁੱਖ ਮੰਤਰੀ ਹੈ, ਭਗਵੰਤ ਮਾਨ ਜੀ ਹੈ, ਉਹਨਾਂ ਨੂੰ ਬਿਆਨ ਛੱਡਣ ਦਾ ਮੌਕਾ ਮਿਲ ਗਿਆ। ਆਪਣੀ ਪੁਰਾਣੀ ਕਲਾ ਨਕਲਾਂ ਉਤਾਰੀ ਜਾ ਰਹੀ। ਇੱਕ ਮੁੱਖ ਮੰਤਰੀ ਲੀਡਰ ਆਫ ਆਪੋਜੀਸ਼ਨ ਦੀ ਨਕਲ ਉਤਾਰਦਾ ਹੋਵੇ ਚੰਗਾ ਨਹੀਂ ਲੱਗਦਾ, ਪਰ ਚਲੋ ਉਹਨਾਂ ਦਾ ਆਪਣਾ ਨਜ਼ਰੀਆ ਕੰਮ ਕਰਨ ਦਾ, ਉਹਨਾਂ ਨੇ ਉਹ ਕਰ ਲਿਆ। ਤੇ ਜਿੱਥੇ ਤਾਈਂ ਕਾਂਗਰਸੀ ਸੜਕਾਂ ਤੇ ਜਿਹੜੇ ਅੱਜ ਉਤਰੇ ਹੈ, ਉਹਨਾਂ ਸਾਰਿਆਂ ਨੂੰ ਤਾਂ ਹੈ ਵੀ ਆਜ ਆਇਆ ਹੈ ਊਂਟ ਪਹਾੜ ਤਲੇ, ਮਸਾਂ ਬਾਜਵਾ ਸਾਹਿਬ ਹੋਰੀ ਸੂਤ ਆਏ ਹੈ, ਕਿਉਂਕਿ ਬਾਜਵਾ ਸਾਹਿਬ ਨੇ ਆਪਣੇ ਰਾਜਨੀਤਿਕ ਜੀਵਨ ਦੇ ਅੰਦਰ ਘਰ ਤਾਂ ਕੋਈ ਛੱਡਿਆ ਨਹੀਂ, ਸਾਰਿਆਂ ਨਾਲ 36 ਦਾ ਅੰਕੜਾ ਹੈ, ਸਾਰਿਆਂ ਨਾਲ ਕੋਈ ਨਾ ਕੋਈ ਪੇਚਾ ਪਾ ਕੇ ਰੱਖਿਆ। ਉਹ ਆਪਣੀਆਂ ਖੁੰਦਕਾਂ ਕੱਢ ਰਹੇ ਵੀ ਬਾਜਵਾ ਸਾਹਿਬ ਨੂੰ ਨਿਬੇੜ ਦਈਏ, ਐਤਕੀ ਕਾਬੂ ਆਇਆ, ਇੱਕ ਕੈਂਡੀਡੇਟ ਦਾ ਘੱਟ ਕਰੀਏ ਚੀਫ ਮਿਨਿਸਟਰੀ ਦਾ। ਬਾਜਵਾ ਸਾਹਿਬ ਨਿਬੜ ਗਏ ਕਿ ਨਿਬੜਨਗੇ ਕਿ ਨਹੀਂ ਨਿਬੜਨਗੇ, ਆਹ ਤਾਂ ਗੱਲ ਹੋਰ ਦੀ ਗੱਲ ਹੈ। ਵੀ ਪੰਜਾਬ ਨੂੰ ਨਿਬੇੜਨ ਕਿਉਂ ਲੱਗੇ ਹੋ ਸਾਹਿਬ?
ਪੰਜਾਬ ਦੇ ਖਿਲਾਫ ਪੰਜਾਬ ਨੇ ਕੀ ਮਾੜਾ ਕੀਤਾ? ਪੰਜਾਬ ਨੇ ਇਹਨਾਂ ਲੋਕਾਂ ਨੂੰ ਮੌਕਾ ਦੇ ਦਿੱਤਾ, ਇੱਕ ਨੂੰ ਸਰਕਾਰ ਸੰਭਲਾਤੀ, ਇੱਕ ਨੂੰ ਲੀਡਰੀ ਆਫ ਸਰਦਾਰੀ ਸੰਭਲਾਤੀ ਆਪੋਜੀਸ਼ਨ ਦੀ। ਪਰ ਪ੍ਰੋਬਲਮ ਆਇਆ ਵੀ ਸਰਕਾਰ ਵੀ ਨਕਲੀ ਤੇ ਆਪੋਜੀਸ਼ਨ ਵਾਲੇ congress ਵਾਲੇ ਸਰਦਾਰ ਵੀ ਨਕਲੀ, ਉੱਤੋਂ ਜਿਹੜੇ ਮੈਸੇਂਜਰ ਬਣੇ ਹੈ ਉਹ ਵੀ ਨਕਲੀ। ਨਾ ਸੁਨੇਹਾ ਸੀਗਾ, ਨਾ ਹੀ ਕੋਈ ਇਹਨਾਂ ਨੇ ਕਾਰਵਾਈ, ਨੂਰਾ ਕੁਸ਼ਤੀ ਹੈ ਜਿਹੜੀ ਚੱਲ ਰਹੀ ਹੈ, ਸਭ ਆਪਣੇ ਆਪਣੇ ਖੇਡ ਖੇਡ ਰਹੇ ਹੈ।
ਇਸ ਵੇਲੇ ਪੂਰੀ ਤਰ੍ਹਾਂ ਸਰਗਰਮ ਅਤੇ ਵਿਧਾਇਕ ਤੱਕ ਨਾ ਹੋਣ ਦੇ ਬਾਵਜੂਦ ਵਿਰੋਧੀ ਧਿਰ ਵਾਲੀ ਭੂਮਿਕਾ ਨਿਭਾ ਰਹੇ bikram majithia ਨੇ ਵੀ ਤੀਰ ਨਿਸ਼ਾਨੇ ਉੱਤੇ ਮਾਰਿਆ ਹੈ।
ਅੱਜ ਆਮ ਆਦਮੀ ਪਾਰਟੀ ਦੇ ਇੱਕ ਬਿਆਨ ਆਇਆ, congress ਅੱਤਵਾਦੀਆਂ ਨਾਲ ਮਿਲੀ ਹੋਈ ਹੈ ਆਮ ਆਦਮੀ ਪਾਰਟੀ। ਬੜੀ ਹੈਰਾਨਗੀ ਹੁੰਦੀ ਹੈ ਕਿ ਲਾਅ ਐਂਡ ਆਰਡਰ ਐਡਾ ਸੰਵੇਦਨਸ਼ੀਲ ਮੁੱਦਾ ਹੈ, ਮਗਰ ਉਸ ਮੁੱਦੇ ਨੂੰ ਵੀ ਲੈ ਕੇ ਸਿਰਫ ਤੇ ਸਿਰਫ ਡਰਾਮਾ ਕੀਤਾ ਜਾ ਰਿਹਾ। ਕੱਲ ਪਰਸੋਂ ਦੀ ਗੱਲ ਹੈ, ਜਦੋਂ ਲੀਡਰ ਆਫ ਆਪੋਜੀਸ਼ਨ ਤੇ ਇੱਕ ਉਹਨਾਂ ਨੇ ਬਿਆਨ ਦਿੱਤਾ, ਉਸ ਤੋਂ ਬਾਅਦ ਉਹਨਾਂ ਤੇ ਇੱਕ ਪਰਚਾ ਦਰਜ ਹੁੰਦਾ, ਜਿਸ ਪਰਚੇ ਦੀ ਕਾਪੀ ਉਹਨਾਂ ਨੂੰ ਸਪਲਾਈ ਨਹੀਂ ਕੀਤੀ ਜਾਂਦੀ, ਔਰ ਪਰਚਾ ਐਡਾ ਨਿਕੰਮਾ ਦਰਜ ਹੁੰਦਾ IT act ਦਾ, ਜਿਹਦਾ ਕੋਈ ਸਿਰ ਪੈਰ ਹੀ ਨਹੀਂ ਹੈ। ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ congress ਪਾਰਟੀ ਦੀ ਜਾਂ ਪ੍ਰਤਾਪ ਸਿੰਘ ਬਾਜਵਾ ਦੀ ਪਾਕਿਸਤਾਨ 'ਚ ਬੈਠੇ ਲੋਕਾਂ ਦੇ ਨਾਲ ਇਹਨਾਂ ਦੇ ਹੱਥ ਰਲੇ ਹੋਏ ਆ, ਫਿਰ ਤੁਸੀਂ aman arora ਸਾਹਿਬ ਚਿੱਠੀ ਦਾ ਹਵਾਲਾ ਦਿੰਦੇ ਆ 11-12 ਸਾਲ ਪਹਿਲਾਂ। ਭਾਈ, ਇਹ ਇੰਡੀਆ ਅਲਾਇੰਸ 'ਚ ਤੁਸੀਂ ਭਾਈਵਾਲ, ਚੰਡੀਗੜ੍ਹ ਦੀ ਮੇਅਰ ਦੀ election ਜਿਹੜੀ ਹਲੇ 2-3 ਮਹੀਨੇ ਪਹਿਲਾਂ ਹੋਈ ਹੈ, ਆਮ ਆਦਮੀ ਪਾਰਟੀ ਤੇ congress ਅਲਾਇੰਸ 'ਚ ਲੜਨ, ਜਿਹੜੀਆਂ election ਮੈਂਬਰ ਪਾਰਲੀਮੈਂਟ ਦੀ ਹੋਈ ਚੰਡੀਗੜ੍ਹ 'ਚ, ਮਨੀਸ਼ ਤਿਵਾਰੀ ਸਾਹਿਬ ਜਿਹਦੇ 'ਚ ਮੈਂਬਰ ਪਾਰਲੀਮੈਂਟ ਬਣੇ, ਉਹਦੇ 'ਚ ਤੁਸੀਂ ਉਹਨਾਂ ਦੀ ਮਦਦ ਕੀਤੀ। ਤੁਹਾਡਾ ਅਲਾਇੰਸ ਪਾਰਟਨਰ, ਤੁਹਾਡਾ ਗੱਠਜੋੜ ਵਾਲਾ ਸਾਥੀ, ਹੁਣ ਕੇਵਲ ਤੇ ਕੇਵਲ ਇਹ ਦੋਵੇਂ ਪਾਰਟੀਆਂ ਰਲ ਮਿਲ ਕੇ ਡਰਾਮਾ ਕਰ ਰਹੀਆਂ ਨੇ ਕਿ ਇਹ ਡਰਾਮਾ ਕਰ ਲੋ, ਲੋਕੀ ਭਾਵੇਂ ਰੋਜ਼ ਤਰਾਹ ਤਰਾਹ ਕਰ ਰਹੇ ਆ, ਕਦੇ ਲੁੱਟਾਂ ਖੋਹਾਂ ਹੋ ਰਹੀਆਂ। ਅੱਜ ਜਿਵੇਂ ਮੈਂ ਬੋਲ ਰਿਹਾ, ਮੇਰੇ ਬੋਲਣ ਤੋਂ ਪਹਿਲਾਂ ਤਰਨ ਤਾਰਨ ਦਾ ਇੱਕ ਇਨਸੀਡੈਂਟ, ਇੱਕ ਜਗ੍ਹਾ 9 ਲੱਖ ਲੈ ਕੇ ਲੁੱਟ ਕੇ ਭੱਜੇ ਆ, ਕੱਲ ਮਜੀਠੇ ਦਾ ਹੋਇਆ, ਉਸ ਤੋਂ ਪਹਿਲਾਂ ਕਾਲੀਆ ਸਾਹਿਬ ਹੋਇਆ, 17 ਬੰਬ ਫਟ ਗਏ ਆ। ਰੋਜ਼ ਹੀ ਫਿਰੌਤੀ, ਰੋਜ਼ ਹੀ ਲਾਅ ਐਂਡ ਆਰਡਰ ਨੂੰ ਲੈ ਕੇ ਚਿੰਤਾ ਦਾ ਵਿਸ਼ੇ ਬਣਿਆ ਹੋਇਆ। ਲੋਕ ਆਪਦੇ ਸ਼ਾਮ ਨੂੰ ਹਨੇਰੇ ਹੋਣ ਤੇ ਘਰੋਂ ਨਿਕਲ ਕੇ ਰਾਜ਼ੀ ਨਹੀਂ, ਮਗਰ ਉਸ ਇਸ਼ੂ ਨੂੰ ਕੋਈ ਐਡਰੈਸ ਨਹੀਂ ਕਰ ਰਿਹਾ। ਕੇਵਲ ਤੇ ਕੇਵਲ ਪੋਲਿਟਿਕਸ ਹੋ ਰਹੀ ਹੈ ਔਰ ਪੰਜਾਬ ਦਾ ਬਾਰਡਰ ਸੂਬਾ, ਇੰਡੋ ਪਾਕ ਬਾਰਡਰ ਤੇ ਸਥਿਤ ਸੂਬਾ ਲਾਅ ਐਂਡ ਆਰਡਰ ਕੋਲੈਪਸ ਕਰ ਰਿਹਾ ਔਰ Bhagwant Mann is not worried, which is very shameful. ਔਰ ਇੰਡੀਆ ਅਲਾਇੰਸ ਨੂੰ ਮੈਂ ਕਹੂੰਗਾ ਕਿ ਦੋਵੇਂ ਤੁਸੀਂ ਰਲ ਮਿਲ ਕੇ, ਭਗਵੰਤ ਮਾਨ ਜੀ ਉਹ ਵੀ ਭੁੱਲ ਗਏ ਹੋਣੇ ਜਦੋਂ rahul gandhi ਨੂੰ ਜੱਫੀ ਪਾਈ ਸੀ, ਤੁਹਾਡੇ ਸਹਿਯੋਗੀ ਪਾਰਟੀ ਹੈ ਜਿਹਨੂੰ ਤੁਸੀਂ ਅੱਜ ਅਕਿਊਜ਼ ਕਰ ਰਹੇ ਹੋ। ਇਹ ਗੱਲਾਂ ਨਾ ਭੁੱਲੋ ਔਰ ਇਹ ਲੋਕਾਂ ਦਾ ਮੂਰਖ ਬਣਾਉਣਾ ਬੰਦ ਕਰੋ ਔਰ ਗਵਰਨੈਂਸ ਵੱਲ ਧਿਆਨ ਦਿਓ, ਧੂੜ 'ਚ ਟੱਟੂ ਭਜਾਉਣਾ ਬੰਦ ਕਰੋ।
ਪੰਜਾਬ ਅਤੇ ਪੰਜਾਬੀਆਂ ਦੇ ਹੱਕ ਵਿੱਚ ਆਵਾਜ਼ ਬੁਲੰਦ ਕਰਨ ਵਾਲੇ ਸੁਖਪਾਲ ਸਿੰਘ ਖਹਿਰਾ ਨੇ ਦੋਸ਼ ਲਾਇਆ ਕਿ ਭਗਵੰਤ ਮਾਨ ਸਰਕਾਰ ਹਰ ਮਹਾਜ਼ ਉੱਤੇ ਫੇਲ ਹੋ ਚੁੱਕੀ ਹੈ ਅਤੇ ਆਪਣੀਆਂ ਨਾਕਾਮੀਆਂ ਲੁਕਾਉਣ ਲਈ ਨਿੱਤ ਦਿਨ ਆਹ ਡਰਾਮੇ ਕਰ ਰਹੀ ਹੈ। ਉਹਨਾਂ ਇੱਕ ਇੱਕ ਕਰਕੇ ਸਰਕਾਰ ਦੀਆਂ ਨਾਕਾਮੀਆਂ ਗਿਣਾਈਆਂ, ਜੋ ਤੁਸੀਂ ਵੀ ਦੇਖ ਸਕਦੇ ਹੋ।
ਹਰ ਥਾਂ ਪੁਲਿਸ ਦਾ ਇਸਤੇਮਾਲ ਕੀਤਾ ਜਾ ਰਿਹਾ। ਕਿਸਾਨਾਂ ਨੂੰ ਕੁੱਟਣਾ ਤਾਂ ਪੁਲਿਸ ਚਾਹੀਦੀ ਆ, ਕੋਈ ਕਾਰਕੁਨ ਕੁੱਟਣੇ ਆ ਮਾਲਵਿੰਦਰ ਸਿੰਘ ਮਾਲੀ ਵਰਗੇ ਤਾਂ ਪੁਲਿਸ ਚਾਹੀਦੀ ਆ, ਜੇ ਆਪੋਜੀਸ਼ਨ ਨੂੰ ਤਹਿਸ ਨਹਿਸ ਕਰਨਾ, ਉਹਨਾਂ ਨੂੰ ਖਦੇੜਨਾ, ਉਹਨਾਂ ਨੂੰ ਧਮਕਾਉਣਾ ਤਾਂ ਫਿਰ ਪੁਲਿਸ ਚਾਹੀਦੀ ਆ। ਮਤਲਬ ਹੁਣ ਪੰਜਾਬ ਦੇ ਵਿੱਚ ਭਗਵੰਤ ਮਾਨ ਦਾ ਜਿਹੜਾ ਰਾਜ ਹੈ, ਮੈਂ ਤਾਂ ਇਹ ਲਫ਼ਜ਼ ਕੋਇਨ ਕੀਤਾ ਕਿ ਇਹ ਹੁਣ ਪੁਲਿਸ ਸਟੇਟ ਹੈ। ਅੱਛਾ, ਅੱਗੇ ਆਓ, ਕਹਿੰਦੇ ਜੀ ਕਿ ਦਹਿਸ਼ਤ ਫੈਲਾ ਰਿਹਾ ਪ੍ਰਤਾਪ ਸਿੰਘ ਬਾਜਵਾ। ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਜਦੋਂ ਦਿੱਲੀ ਦੀ ਚੋਣਾਂ ਵਿੱਚ ਅਰਵਿੰਦ ਕੇਜਰੀਵਾਲ ਨੇ ਇੱਕ ਸਟੇਟਮੈਂਟ ਦਿੱਤੀ ਸੀਗੀ, election ਚੱਲ ਰਹੀ ਸੀ ਤੇ ਕਹਿੰਦਾ ਜਿਹੜਾ जो यमुना दरिया है, दिल्ली में आ रहा है पानी, उसमें bjp की हरियाणा सरकार ने जहर मिला दिया है। ਅੱਛਾ, ਉਹ ਦਹਿਸ਼ਤ ਨਹੀਂ ਸੀਗੀ ਕਿ ਲੋਕਾਂ ਨੂੰ ਟੈਰਰਾਈਜ਼ ਕਰਨਾ ਕਿ ਤੁਸੀਂ ਪਾਣੀ ਨਹੀਂ ਪੀਣਾ, ਤੁਸੀਂ ਮਰ ਜਾਓਗੇ, ਤੁਹਾਡੀਆਂ ਮੌਤਾਂ ਹੋ ਜਾਣਗੀਆਂ? ਇੱਥੇ ਕਹਿ ਰਿਹਾ ਕਿ ਬਾਜਵਾ ਧਮਕਾ ਰਿਹਾ ਵਾ, ਤੇ ਉੱਥੇ ਸਿੱਧੀ ਸਿੱਧੀ ਧਮਕੀ ਲੋਕਾਂ ਨੂੰ ਦਿੱਤੀ ਜਾ ਰਹੀ ਸੀ ਕਿ ਤੁਹਾਡੀ ਮੌਤ ਹੋ ਸਕਦੀ ਜੇ ਤੁਸੀਂ ਯਮੁਨਾ ਦਰਿਆ ਦਾ ਪਾਣੀ ਪੀਤਾ। ਪਰ ਕੇਜਰੀਵਾਲ ਤੇ ਤਾਂ ਕੋਈ ਕੇਸ ਰਜਿਸਟਰ ਨਹੀਂ ਕੀਤਾ। ਤੁਹਾਨੂੰ ਯਾਦ ਹੋਵੇਗਾ ਜਦੋਂ ਮੈਂਬਰ ਪਾਰਲੀਮੈਂਟ ਸੀ ਭਗਵੰਤ ਮਾਨ, ਜਦੋਂ modi ਸਾਹਿਬ ਦੀ ਸਰਕਾਰ ਬਣੀ ਪਹਿਲੀ ਵਾਰੀ, ਉਦੋਂ ਇਹਨੇ ਇੱਕ ਵਾਰੀ ਜਾ ਕੇ ਪਾਰਲੀਮੈਂਟ ਦੇ ਪ੍ਰੈਮਿਸਿਸ ਦੇ ਅੰਦਰ ਲਾਈਵ ਕਰਤਾ ਸੀਗਾ ਤੇ ਬੋਲ ਕੇ ਨੁਕਤਾਚੀਨੀ ਕੀਤੀ ਕੇਂਦਰ ਸਰਕਾਰ ਦੀ ਤੇ ਪਾਰਲੀਮੈਂਟ ਦੀ ਪ੍ਰੋਸੀਡਿੰਗਸ ਦੀ। ਇਹਦੇ ਤੇ ਵੀ ਕੋਈ ਕੇਸ ਰਜਿਸਟਰ ਨਹੀਂ ਹੋਇਆ। ਸੋ ਮਤਲਬ ਕਿ ਹੁਣ ਲੈਵਲ ਸਾਡੇ ਪੰਜਾਬ ਦਾ ਇੱਥੋਂ ਤੱਕ ਡਿੱਗ ਚੁੱਕਾ ਵਾ ਕਿ ਅਸੀਂ ਕਿਸੇ ਦੀ ਬੋਲਬਾਣੀ ਨੂੰ ਵੀ ਸਵੀਕਾਰ ਨਹੀਂ ਕਰ ਸਕਦੇ। ਆਪਾਂ ਸਭ ਨੂੰ ਪਤਾ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਬਹੁਤ ਬੁਰੀ ਹਾਲਾਤ ਨੇ, ਬਹੁਤ ਵਾਰਦਾਤਾਂ ਹੋ ਰਹੀਆਂ ਨੇ, ਬਹੁਤ ਪਿਛਲੇ ਦਿਨਾਂ ਵਿੱਚ ਗ੍ਰੇਨੇਡ ਅਟੈਕਸ ਹੋਏ ਨੇ, ਪਤਾ ਨਹੀਂ ਕਿੰਨੇ ਲੋਕ ਚੁੱਪ ਚਪੀਤੇ ਗੈਂਗਸਟਰਸ ਨੂੰ ਫਿਰੌਤੀਆਂ ਦੇ ਚੁੱਕੇ ਨੇ। ਪਿੰਡ ਪੱਧਰ ਤੱਕ, ਕਸਬਿਆਂ ਪੱਧਰ ਤੱਕ ਜਿਹੜੇ ਐਕਸਟੋਰਸ਼ਨ ਦੀਆਂ ਕਾਲਸ ਆ ਰਹੀਆਂ ਨੇ ਤੇ ਬਹੁਤ ਸਾਰੇ ਲੋਕੀ ਡਰਦੇ ਭੈ ਚ ਆਉਂਦੇ ਕਿ ਜੇ ਪੁਲਿਸ ਨੂੰ ਦੱਸਿਆ, ਇਹਨਾਂ ਨੇ ਵੀ ਉਹਨਾਂ ਨੂੰ ਦੱਸ ਦੇਣਾ ਵਾ, ਤੇ ਕਿਉਂ ਨਾ ਆਪਾਂ ਸਿੱਧੇ ਇਹਨਾਂ ਨੂੰ ਪੈਸੇ ਦੇ ਦਈਏ। ਔਰ ਵੈਸੇ ਵੀ ਦਿਨ ਦਿਹਾੜੇ ਕਤਲੋਗਾਰਤ, ਇਹਨਾਂ ਦੇ ਆਪਣੇ ਇੱਕ ਬੋਕਰ ਪਾਰਟੀ ਦੇ ਸਰਪੰਚ ਨੇ ਤਰਨਤਾਰਨ ਜ਼ਿਲ੍ਹੇ ਵਿੱਚ ਇੱਕ ਸਬ ਇੰਸਪੈਕਟਰ ਦਾ ਕਤਲ ਕੀਤਾ, ਉਹ ਵੀ ਡੀਐਸਪੀ ਤੇ ਐਸਐਚਓ ਦੇ ਸਾਹਮਣੇ। ਤਾਂ ਕੀ ਆਪੋਜੀਸ਼ਨ ਜਿਹੜੀ ਹੈ ਉਹਨੂੰ ਅਧਿਕਾਰ ਨਹੀਂਗਾ ਕਿ ਲਾਅ ਐਂਡ ਆਰਡਰ ਤੇ ਕੁਐਸਚਨ ਕਰ ਸਕੇ? ਔਰ ਐਵੇਂ ਕਹਿ ਦੇਣਾ ਕਿ ਬਾਜਵਾ ਪਾਕਿਸਤਾਨ ਦਾ ਏਜੰਟ, ਤੁਹਾਨੂੰ ਲੱਗਦਾ ਮੇਰੇ ਵੀਰੋ ਕਿ ਜਿਹੜੇ ਪੰਜਾਬ ਦੇ ਵਿੱਚ ਰਾਜਨੀਤੀ ਕਰਦੇ ਨੇ ਉਹ ਪਾਕਿਸਤਾਨ ਦੇ ਏਜੰਟ ਹੋ ਸਕਦੇ? ਕੋਈ ਗੱਲ ਦੀ ਸਿਰ ਪੈਰ ਹੋਣਾ ਚਾਹੀਦਾ। ਔਰ ਖੁਦ ਜਿਹੜਾ ਭਗਵੰਤ ਮਾਨ ਆ ਤੇ ਪੰਜਾਬ ਪੁਲਿਸ ਆ, ਇਹਨਾਂ ਨੇ ਜਿਹੜੀ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੋਈ ਸੀਗੀ, ਖਰੜ ਪੁਲਿਸ ਸਟੇਸ਼ਨ ਜਾਂ ਸੀਆਈਏ ਸਟਾਫ ਵਿੱਚ 1.5 ਸਾਲ ਝੂਠ ਬੋਲਦੇ ਰਹੇ ਨੇ। 1.5 ਸਾਲ ਹਾਈ ਕੋਰਟ ਤੋਂ ਜਦੋਂ ਜੁੱਤੀਆਂ ਪਈਆਂ ਤਾਂ ਫਿਰ ਕਹਿੰਦੇ ਜੀ ਇੱਕ ਡੀਐਸਪੀ ਨੂੰ ਜ਼ਿੰਮੇਵਾਰ ਠਹਿਰਾਤਾ। ਤੁਹਾਨੂੰ ਲੱਗਦਾ ਕਿ ਇੱਕ ਡੀਐਸਪੀ ਇਕੱਲਾ ਹੀ ਲਾਰੈਂਸ ਬਿਸ਼ਨੋਈ ਵਰਗੇ ਇੱਕ ਵੱਡੇ ਗੈਂਗਸਟਰ ਦੀ ਇੰਟਰਵਿਊ ਜੇਲ੍ਹ 'ਚ ਬੈਠਾ ਕਰਾ ਸਕਦਾ ਸੀਗਾ? ਉਹਦੇ ਨਾਲ ਅੱਗੇ ਹੋਰ SSP, DIG, IG, ADG, DGP level ਦੇ ਆਫਸਰਸ ਦੀ ਪਨਾਹ ਪੁਸ਼ਤੀ ਹੋਊਗੀ, ਉਹਨਾਂ ਨੂੰ ਸ਼ਰਨ ਹੋਊਗੀ, ਲੇਕਿਨ ਇਕੱਲੇ ਇੱਕ ਡੀਐਸਪੀ ਗੁਰਸ਼ੇਰ ਸਿੰਘ ਨੂੰ ਡਿਸਮਿਸ ਕਰਕੇ ਤੇ ਆਪਣੇ ਗਲੋਂ ਜਿਹੜੀ ਸੀਗੀ ਉਹ ਇਲਜ਼ਾਮ ਲਾ ਦਿੱਤੇ ਨੇ। ਭਗਵੰਤ ਮਾਨ, ਅਸਲ ਵਿੱਚ ਸਰਕਾਰ ਇਹਨਾਂ ਦੀ ਬਹੁਤ ਬੁਰੀ ਤਰ੍ਹਾਂ ਫੇਲ ਹੋ ਗਈ ਸਾਰੇ ਪਾਸੇ। ਡਰੱਗਸ ਇਹਨਾਂ ਤੋਂ ਕੰਟਰੋਲ ਨਹੀਂ ਹੋ ਰਹੇ। ਇਹਨਾਂ ਦੀ ਆਪਣੀ ਯੂਨੀਫਾਰਮ ਵਿੱਚ ਇੱਕ ਕਾਂਸਟੇਬਲ ਦੇ ਕੋਲੋਂ ਡਰੱਗਸ ਮਿਲੇ ਨੇ, ਉਹ ਵੀ ਤਹਿਕੀਕਾਤ ਇਹਨਾਂ ਨੇ ਠੱਪ ਕਰ ਦਿੱਤੀ ਆ ਕਿ ਕਿਸੇ ਤਰੀਕੇ ਨਾਲ ਸਾਡੇ ਉੱਪਰਲੇ ਅਫਸਰਾਂ ਦਾ ਨਾਮ ਨਾ ਆ ਜਾਵੇ। ਅੱਛਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਉੱਤੇ ਬਿਲਕੁਲ 3 ਸਾਲਾਂ ਤੋਂ ਉੱਤੇ ਟਾਈਮ ਹੋ ਗਿਆ, ਜ਼ੀਰੋ ਇਹਨਾਂ ਦੀ ਆਊਟਪੁੱਟ ਹੈ। ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਸਿਖਰਾਂ ਤੇ ਆ। ਤੁਸੀਂ ਜਾਓ ਪੁਲਿਸ ਸਟੇਸ਼ਨਾਂ ਵਿੱਚ, ਜਾਓ ਥਾਣਿਆਂ ਦੇ ਵਿੱਚ ਔਰ ਜਾਂ ਸੌਰੀ ਤਹਿਸੀਲਾਂ ਦੇ ਵਿੱਚ, ਤੁਹਾਨੂੰ ਆਪ ਨੂੰ ਪਤਾ ਲੱਗਦਾ, ਮੇਰੇ ਕਹਿਣ ਦੀ ਲੋੜ ਨਹੀਂ ਗੀ। ਤੁਸੀਂ ਜਿਹੜੇ ਜ਼ਮੀਨ ਪੱਧਰ ਦੇ ਉੱਤੇ ਹੰਢਾ ਰਹੇ ਨੇ ਲੋਕ, ਇਹ ਸੰਤਾਪ ਝੱਲ ਰਹੇ ਨੇ, ਉਹਨਾਂ ਸਾਰਿਆਂ ਨੂੰ ਪਤਾ ਵਾ। ਔਰ ਵੱਡੇ ਵੱਡੇ ਸਕੈਂਡਲਸ ਜਿਹੜੇ ਨੇ ਉਹ ਛੁਪਾਏ ਜਾ ਰਹੇ ਨੇ। ਗੈਰ ਕਾਨੂੰਨੀ ਮਾਈਨਿੰਗ ਸਿਰ ਚੜ੍ਹ ਕੇ ਬੋਲ ਰਹੀ ਹੈ। ਕੇਜਰੀਵਾਲ ਉਹੀ ਆ ਜਿਹੜਾ ਕਹਿੰਦਾ ਸੀ ਜੀ ਮੈਂ ਤਾਂ 20,000 ਕਰੋੜ ਰੁਪਇਆ ਹਰ ਸਾਲ ਖਜ਼ਾਨੇ ਜਮ੍ਹਾਂ ਕਰਾਇਆ ਕਰੂ। ਪੰਜਾਬ ਦੇ 250 ਕਰੋੜ ਤੋਂ ਜ਼ਿਆਦਾ ਸਾਲ ਦੀ ਆਮਦਨੀ, ਉਹਦੇ ਤੇ ਉੱਤੇ ਬਹੁਤ ਜ਼ਿਆਦਾ ਬੁਰੀ ਤਰ੍ਹਾਂ ਫੇਲ ਹੋ ਚੁੱਕੇ ਨੇ ਮੇਰੇ ਵੀਰੋ। ਸਿੱਖਿਆ ਕ੍ਰਾਂਤੀ, ਅਸਲ 'ਚ ਕਹਾਣੀ ਕੀ ਸੀ ਕਿ ਹੁਣ ਬਹੁਤ ਟਰੋਲ ਹੋ ਰਿਹਾ ਸੀਗਾ ਆਮ ਆਦਮੀ ਪਾਰਟੀ ਦਾ, ਜਿਹੜਾ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਜਿਹੜੇ ਇਹਨਾਂ ਨੇ ਬਾਥਰੂਮਾਂ ਦੇ ਨੀਂਹ ਪੱਥਰ ਲਿਖਤੇ। ਬਹੁਤ ਸਾਰੇ ਲੋਕਾਂ ਨੇ ਪੋਸਟਰ ਬਣਾ ਕੇ ਲਿਖਤਾ, ਭਗਵੰਤ ਮਾਨ ਦੀ ਇਹ ਫੋਟੋ, ਆਕੜ ਕੇ ਖੜਾ ਬੈਠਾ, ਟਾਇਲਟ ਕਿੰਗ। ਤਾਂ ਇਹਨਾਂ ਦੀ ਬਹੁਤ ਜ਼ਿਆਦਾ ਕੀ ਕਹਿੰਦੇ ਹੁੰਦੇ ਕਿ ਫਜ਼ਾਲਤ ਹੋ ਰਹੀ ਸੀ ਜਾਂ ਇਹਨਾਂ ਦੀ ਬਦਨਾਮੀ ਹੋ ਰਹੀ ਸੀਗੀ। ਇੱਕ ਇੱਕ ਸਕੂਲ ਵਿੱਚ ਪੰਜ ਪੰਜ ਨੀਂਹ ਪੱਥਰ, ਦੀਵਾਰ ਦਾ ਬਾਉਂਡਰੀ ਵਾਲ ਦਾ ਅਲੱਗ ਨੀਂਹ ਪੱਥਰ, ਇੱਕ ਕਮਰੇ ਦਾ ਅਲੱਗ ਨੀਂਹ ਪੱਥਰ, ਬਾਥਰੂਮ ਦਾ ਅਲੱਗ ਨੀਂਹ ਪੱਥਰ। ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਜਦੋਂ ਸਰਕਾਰ ਟੋਟਲ ਘਿਰ ਗਈ ਤੇ ਲੋਕਾਂ ਨੇ ਸੋਸ਼ਲ ਮੀਡੀਆ ਤੇ ਜਲੂਸ ਕੱਢਣਾ ਸ਼ੁਰੂ ਕਰਤਾ, ਇਹਨਾਂ ਨੇ ਲੋਕਾਂ ਦਾ ਧਿਆਨ ਭਟਕਾਉਣ ਲਈ ਨੌਨ ਇਸ਼ੂਜ਼ ਦੇ ਉੱਤੇ ਜਿਹੜਾ ਕੱਲ ਬਾਜਵੇ ਤੇ ਬੈਠ ਕੇ ਭਗਵੰਤ ਮਾਨ ਨੇ ਅਟੈਕ ਕੀਤਾ। ਇਹ ਅਸਲ ਵਿੱਚ ਜਿਹੜੇ ਵਾਈਟਲ ਬਰਨਿੰਗ ਇਸ਼ੂਜ਼ ਨੇ, ਕਿਸਾਨਾਂ ਦਾ ਅੰਦੋਲਨ, ਉਹਨਾਂ ਦੀਆਂ ਟਰਾਲੀਆਂ ਅੱਜ ਤਾਈਂ ਨਹੀਂ ਲੱਭ ਰਹੀਆਂ, ਇਹਨਾਂ ਦਾ ਨਾਮ ਪਿਆ ਹੋਇਆ ਟਰਾਲੀ ਚੋਰ, ਉਹਦੇ ਤੇ ਵੀ ਟਰੋਲ ਹੋਏ ਨੇ। ਟਰਾਲੀ ਚੋਰੀ ਤੋਂ ਬਚਣ ਲਈ, ਆ ਬਾਥਰੂਮ ਕਿੰਗ ਬਣਨ ਤੋਂ ਬਚਣ ਲਈ, ਬੇਅਦਬੀਆਂ ਤੋਂ ਬਿਲਕੁਲ ਫੇਲ ਹੋਣ ਤੇ ਨਸ਼ੇ ਦਾ ਬੁਲਡੋਜ਼ਰ ਪੋਲਿਟਿਕਸ ਜਿਹੜੀ ਆ ਉਹ ਇਹਨਾਂ ਦੀ ਫੂਕ ਨਿਕਲ ਗਈ ਜਦੋਂ ਦੀ ਉਹ ਪੁਲਿਸ ਵਾਲੀ ਫੜੀ ਗਈ ਆ। ਇੱਕ ਸਬ ਇੰਸਪੈਕਟਰ ਦਾ ਤਰਨਤਾਰਨ ਵਿੱਚ ਸ਼ਰੇਆਮ ਬਦਮਾਸ਼ਾਂ ਵੱਲੋਂ, ਝਾੜੂ ਪਾਰਟੀ ਦੇ ਲੋਕਾਂ ਵੱਲੋਂ ਕਤਲ ਕੀਤਾ ਜਾਣਾ, ਇਹਨਾਂ ਦਾ ਇੱਕ ਸਰਪੰਚ ਸ਼ਾਇਦ ਪਟਿਆਲੇ ਜ਼ਿਲ੍ਹੇ ਦਾ, ਉਹਦੇ ਕੋਲ ਪਤਾ ਨਹੀਂ ਕਿੰਨੇ ਵੱਡੇ ਪੱਧਰ ਤੇ ਉੱਤੇ ਡਰੱਗਸ ਬਰਾਮਦ ਹੋਏ। ਜਦੋਂ ਇਹ ਸਾਰੀਆਂ ਗੱਲਾਂ ਨੂੰ ਛੁਪਾਉਣਾ, ਤੇ ਮਿਸਲੀਡ ਕਰਨਾ ਲੋਕਾਂ ਨੂੰ ਕਿ ਹੁਣ 4 ਦਿਨ ਬਾਜਵੇ ਤੇ ਹੀ ਬਹਿਸ ਹੁੰਦੀ ਰਹੂਗੀ ਆ, ਬਾਜਵੇ ਦੇ ਉੱਤੇ ਹੀ ਗੱਲਾਂ ਚੱਲਦੀਆਂ ਰਹਿਣਗੀਆਂ ਟੀਵੀ ਚੈਨਲਸ, ਕਿਉਂਕਿ ਸਾਰਾ ਮੀਡੀਆ, ਮਾਫ ਕਰਨਾ, 90% ਮੀਡੀਆ ਜਿਹੜਾ ਐਸਟੈਬਲਿਸ਼ਡ ਮੀਡੀਆ ਹੈ, ਪ੍ਰਿੰਟ ਜਾਂ ਇਲੈਕਟ੍ਰੋਨਿਕ, ਉਹ ਸਾਰਾ ਇਹਨਾਂ ਦੇ ਪ੍ਰਭਾਵ ਥੱਲੇ ਆ। ਹੁਣ ਇਹਨਾਂ ਨੇ ਇੱਕ ਲਾਈਨ ਦੇ ਦਿੱਤੀ ਉਹਨਾਂ ਨੂੰ ਕਿ ਬਾਜਵੇ ਨੇ ਬੰਬਾਂ ਦੇ ਬਾਰੇ ਝੂਠ ਬੋਲਿਆ, ਇਹ ਦਹਿਸ਼ਤ ਫੈਲਾ ਰਿਹਾ ਹੈ। ਤਾਂ ਹੁਣ ਸਾਰੇ ਟੀਵੀ ਚੈਨਲ ਉਦਣ ਦੇ, ਕੱਲ ਪਰਸੋਂ ਦੇ ਬਹਿਸ ਕਰਾ ਰਹੇ ਨੇ, ਉਹਦੇ ਤੇ ਡਿਬੇਟ ਕਰਾ ਰਹੇ ਨੇ, ਕਿਉਂਕਿ ਅਸਲੀ ਮੁੱਦੇ ਛੁਪਾਉਣੇ ਨੇ।